ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਅੱਜ ਆਪਣੇ ਕੋਲ ਬਾਪੂ ਆਇਆ ਜੀ, 60 ਕੁ ਸਾਲ ਉਮਰ ਹੈ ਬਾਪੂ ਦੀ। ਤੇ ਬਾਪੂ ਦੀ ਘਰ ਵਾਲੀ ਮੰਜੇ ਤੇ ਪਈ ਹੈ, ਬੇਟਾ ਤੀ ਗੱਭਰੂ ਜਵਾਨ, ਉਹਦੀ ਹੋ ਗਈ ਡੈਥ ਤੇ ਬਾਪੂ ਨੇ ਕਰਵਾਉਣਾ ਵਿਆਹ। ਤੇ ਜੇ ਕੋਈ ਜ਼ਿਆਦੇ ਏਜ ਦੀ ਬੀਬੀ ਹੈਗੀ ਹੈ ਕੋਈ, ਜਿਹਦੇ ਬੱਚਾ ਹੋ ਸਕਦਾ ਤੇ ਜਾਂ ਫਿਰ ਬੱਚਾ ਹੈਗਾ ਜਾਂ ਹੋ ਸਕਦਾ, ਤੇ ਉਹਦੇ ਨਾਂ 5 ਕਿੱਲੇ ਬਾਪੂ ਜ਼ਮੀਨ ਦੇ ਕਰਾਊਗਾ, ਵਿਆਹ ਪੱਕਾ ਕਰਾਊ, ਘਰ ਵਾਲੀ ਮੰਜੇ ਤੇ ਪਈ ਹੈ ਜੀ। ਤੇ ਇੱਕ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਡੀਓ ਦੇ ਵਿੱਚ ਕੋਈ ਮਜ਼ਾਕ ਦਾ ਸਾਧਨ ਨਾ ਬਣਿਓ ਤੇ ਬਾਪੂ ਤੇ ਕੋਈ ਮਜ਼ਾਕ, ਕਿਸੇ ਤਰ੍ਹਾਂ ਦਾ ਵੀ ਮਜ਼ਾਕ ਨਾ ਕਰਿਓ, ਕਿਉਂਕਿ ਬਹੁਤ ਮਜਬੂਰੀ ਹੈ ਉਹਦੀ। ਤੇ 27 ਕਿੱਲੇ ਪੈਲੀ ਹੈ ਬਾਪੂ ਕੋਲੇ, ਕਿਉਂਕਿ ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਤੇ 5 ਕਿੱਲੇ ਪੈਲੀ ਆਉਂਦੀ ਦੇ ਜਨਾਨੀ ਦੇ ਨਾਂ ਕਰਾਊ, 40-45 ਸਾਲ ਦੀ ਹੋਵੇ ਜਨਾਨੀ। ਧੰਨਵਾਦ ਜੀ।